ਕਰਨੇ ਸਿੰਘ ਜੀ ਗੱਲ ਇਹ ਹੋਈ ਜੇ ਇਹਦਾ ਪਹਿਲਾ ਮੈਂ ਟਰੈਕਟਰ ਚਲਾਉਂਦਾ ਇੱਕ ਨਾ ਬੂਟੇ ਦਾ ਧਰਮਾਵਾਦ ਵਾਲੇ ਦਾ ਛੇ ਦੇਨ ਕੰਦਾ ਮੈਂ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਂਦਾ ਪਿਆ ਮਿੱਟੀ ਵਾਲਾ ਚਲਾਉਂਦਾ ਪਾ 300 ਰੁਪਇਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਘਲਾਰ ਲਿਆ ਮੈਂ ਖਲੋ ਗਿਆ ਤੇਨੇ ਮੈਨੂੰ ਬੰਨ ਲਿਆ ਇਹਦੇ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੀ ਮਨੀ ਮਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਕੇ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇੱਕ ਇਹਦੇ ਬੂਟੇ ਦਾ ਮੁੰਡਾ ਹੈ ਨਾ ਅਬੀ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇਹ ਫਿਰ ਆਏ ਡੈਡੀ ਮੇਰੇ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਸਿੱਧਾ ਟ੍ਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਇੱਕ ਉਹ ਡਾੜੀ ਦੇ ਭੂਆ ਦੇ ਮੁੰਡਾ ਸੀ ਹਾਂਜੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡਾੜੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੀ ਸੁਨਾਫ ਚਾਹੀਦਾ ਸਨ ਕਾਂਜੀ ਕਾਂਢੀ ਜੇ ਇਹ ਹੈਗੀ ਤਿੰਨ ਤਿੰਨ ਕ ਵਜੇ ਦੀ ਹਾਂਜੀ ਉਸ ਵੇਲੇ ਇਥੇ ਲੈ ਆਂਦਾ ਹਾਂਜੀ ਸਿੱਧੇ ਡਾਇਰੈਕਟਰਾਂ ਗਿਆ ਮੋਤੂ ਬਾਤੂ ਨਾ ਭਪਿੰਦਰ ਸਿੰਘ ਇਸਪੇ ਦਾ ਸਨੋ ਗੁਲਜਾਰ ਸਿੰਘ ਪਿੰਡ ਰਾਮਦਵਾਲੀ ਦਾ ਹੈ ਰਹਿਣ ਵਾਲਾ ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ ਸਨ ਆਫ ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹਨਾਂ ਦੀ ਮਿੱਟੀ-ਮੁੱਟੀ ਪਲੋਂ ਢੋਂਦਾ ਦੰਦਾ ਸੀ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣੇ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ ਇਹਨਾਂ ਤਿੰਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬਤਾਵਾ ਮਾਨਣ ਕੇ ਛੜਾ ਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛੜਾਉਣ ਵਾਸਤੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਨ ਦੇ ਨਾਲਿਆਂ ਦੀ ਮੌਤ ਹੋ ਗਈ ਹੈ ਸਰ ਇਹ ਮਾਮਲਾ ਕੱਢ ਗਏ ਕਰ ਲੱਗੇ ਜੀ ਦਰਜ ਤੇ ਕਿਤੇ ਕਿਤੇ ਗਲਾਪ ਕਿੰਨੇ ਦੋ ਕੀ ਤਿੰਨ ਦੋ ਸੇ ਬੂਟਾ ਅਬੀ ਹੁਸਨ ਮੈਂ ਪਰ ਮﻘਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਆਂ ਤੇ ਲਾਸ਼ ਨੂੰ ਲਾਸ਼ ਨੂੰ ਪੁਲਟ ਮਾਰਫ ਕਰੋਣੇ